ਸਰ, ਅੱਜ ਆਪਣੇ ਬਰਥਡੇ ਲਈ ਬਲੱਡ ਕੈਂਪ ਲਗਾਇਆ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ?
ਮੈਂ ਤਾਂ ਬਾਕੀ ਸਾਰੇ ਆਪਣੇ ਦੋਸਤਾਂ ਭਰਾਵਾਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਵੀ ਉਹ ਵੀ ਆਪਣੇ ਬਰਥਡੇ ਤੇ ਬਲੱਡ ਕੈਂਪ ਲਗਾਉਣ, ਸਮਾਜ ਦੀ ਸੇਵਾ ਕਰਨ ਔਰ ਨਸ਼ਿਆਂ ਤੋਂ ਦੂਰ ਰਹਿਣ। ਮੈਂ ਇਹੀ ਅਪੀਲ ਕਰਦਾ, ਵੱਧ ਤੋਂ ਵੱਧ ਬਲੱਡ ਡੋਨੇਟ ਕਰਨ ਸਾਰੇ। ਸਾਲ 'ਚ ਦੋ ਕੈਂਪ ਲੱਗਦੇ,
ਬਰਥਡੇ ਤੇ ਪਹੁੰਚੇ ਹੋ ਸਰ, ਕਿਸ ਤਰ੍ਹਾਂ ਲੱਗ ਰਿਹਾ?
ਬਿਲਕੁਲ, ਅਸੀਸ ਫਾਊਂਡੇਸ਼ਨ ਭਾਰਦਵਾਜ ਸਾਹਿਬ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਆਪਣੇ ਜਨਮ ਦਿਨ ਮੌਕੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ, ਅਸੀਂ ਸਾਰੇ ਸਾਥੀਆਂ ਵੱਲੋਂ ਤੇ ਭਰਾ ਨੂੰ ਮੁਬਾਰਕਬਾਦ ਵੀ ਦੇਣ ਆਏ ਹਾਂ ਤੇ ਬਿਲਕੁਲ ਬਹੁਤ ਚੰਗਾ ਕੰਮ ਹੈ, ਸ਼ਲਾਘਾ ਕਰਦੇ ਹਾਂ। ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਬੜਾ ਚੰਗਾ ਉਪਰਾਲਾ ਭਾਰਦਵਾਜ ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਹਰ ਸਾਲ ਕੀਤਾ ਜਾਂਦਾ ਹੈ, ਤਾਂ ਜੋ ਅਸੀਂ ਇਸ ਚੀਜ਼ ਦੀ ਸੀਖ ਲੈ ਕੇ ਆਪਾਂ ਵੀ ਇਸ ਚੀਜ਼ ਨੂੰ ਵਧਾਈਏ, ਕਿਉਂਕਿ ਬਲੱਡ ਡੋਨੇਟ ਇੱਕ ਬੜਾ ਵੱਡਾ, ਜਿਹਨੂੰ ਅਸੀਂ ਮਹਾਦਾਨ ਕਿਹਾ ਜਾਂਦਾ ਹੈ, ਬਲੱਡ ਡੋਨੇਸ਼ਨ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਬਲੱਡ ਦੀ ਬੋਟਲ ਦੇ ਨਾਲ ਅਸੀਂ ਤਿੰਨ ਜਾਣਿਆਂ ਦੀ ਜਾਨ ਬਚਾ ਸਕਦੇ ਹਾਂ, ਕਿ ਜਿਹੜੀ ਚੀਜ਼ ਹਿਊਮਨ ਮੇਡ ਨਹੀਂ ਹੈਗੀ, ਇਹ ਨੈਚੁਰਲੀ ਹੈ, ਇਹਨੂੰ ਕਰਨਾ ਚਾਹੀਦਾ, ਬਲੱਡ ਡੋਨੇਟ ਕਰੋ। ਮੈਂ ਸਾਰੇ ਯੂਥ ਸਾਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਕਿ ਜਿੰਨਾ ਅਸੀਂ ਬਲੱਡ ਡੋਨੇਟ ਕਰ ਸਕਦੇ ਹਾਂ ਓਨਾ ਕਰੀਏ, ਮਾਨਵਤਾ ਦੀ ਹੈਲਪ ਕਰੀਏ, ਕਿਉਂਕਿ ਹਸਪੀਟਲ 'ਚ ਜਾ ਕੇ ਹਾਲ ਦੇਖੀਏ ਤਾਂ ਬਹੁਤ ਮਾੜੇ ਹਾਲ ਹੈ, ਕਿਉਂਕਿ ਇਹ ਚੀਜ਼ ਹੈ ਜਿਹੜੀ ਖਰੀਦੀ ਨਹੀਂ ਜਾ ਸਕਦੀ ਪੈਸਿਆਂ ਨਾਲ, ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਤਾਂ ਜੋ ਅਸੀਂ ਬਲੱਡ ਡੋਨੇਟ ਕਰੀਏ। ਮੈਂ ਅਪੀਲ ਕਰੂੰਗਾ ਸਾਰੇ ਯੂਥ ਸਾਥੀਆਂ ਨੂੰ ਇਹ ਕਿ ਹੈਲਥ ਪੱਖੋਂ ਵੀ ਸਹੀ ਰਹਿੰਦਾ ਕੋਈ ਡੋਨੇਟ ਕਰਦਾ ਹੈ, ਤੇ ਆਪਾਂ ਡਾਕਟਰਸ ਨਾਲ ਵੀ ਕੰਟੈਕਟ ਕਰੀਏ ਕਿ ਹੈਲਥ ਪੱਖੋਂ ਵੀ ਬਹੁਤ ਵਧੀਆ ਚੀਜ਼ ਹੈ, ਬਲੱਡ ਡੋਨੇਟ ਕਰਨਾ ਚਾਹੀਦਾ।
ਨਸ਼ਾ ਪੀੜਤ ਕੀ ਮੈਸੇਜ?
ਬਿਲਕੁਲ, ਡਰੱਗਸ ਦੇ ਅਗੇਂਸਟ ਬਿਲਕੁਲ ਜਿਹੜਾ ਸਾਡਾ ਵੀਰ ਉਪਰਾਲਾ ਕਰ ਰਿਹਾ, ਧਾਰਮਿਕ ਸੋਸ਼ਲ ਕੰਮਾਂ ਲਈ ਆਪਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਜਦੋਂ ਆਪਾਂ ਇਸ ਚੀਜ਼ਾਂ ਲਈ ਅੱਗੇ ਆਉਂਦੇ ਤੇ ਆਪਣਾ ਧਿਆਨ ਵਾਕਈ ਡਰੱਗਸ ਦੇ ਲਈ ਘੱਟ ਜਾਏਗਾ।
ਆਪਣਾ ਭਾਜੀ ਅੱਜ ਭਾਰਦਵਾਜ ਜਨਮ ਦਿਨ ਤੇ ਪਹੁੰਚੇ, ਉਹਨਾਂ ਨੇ ਬਲੱਡ ਕੈਂਪ ਲਗਾਇਆ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ?
ਅਸੀਸ ਫਾਊਂਡੇਸ਼ਨ ਦੇ ਫਾਊਂਡਰ ਸੋਨੂੰ ਭਾਰਦਵਾਜ ਜੀ, ਜਿਹੜੇ ਯੁਵਾ ਵਰਗ ਲਈ ਇੱਕ ਬਹੁਤ ਅੱਛਾ ਮੈਸੇਜ ਨੇ, ਜਿਹੜੇ ਹਰ ਸਾਲ ਆਪਣੇ ਜਨਮ ਦਿਨ ਤੇ ਕੋਈ ਨਾ ਕੋਈ ਯੁਵਾਵਾਂ ਨੂੰ ਨਵਾਂ ਸੰਦੇਸ਼ ਦਿੰਦੇ ਨੇ, ਨਵਾਂ ਮੈਸੇਜ ਦਿੰਦੇ ਨੇ ਵੀ ਕਿਤੇ ਅੱਜ ਪੰਜਾਬ ਨੂੰ ਨਸ਼ਿਆਂ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਕਿ ਪੰਜਾਬ ਦੇ ਵਿੱਚ ਨਸ਼ਾ ਡੇ ਬਾਏ ਡੇ ਵੱਧ ਰਿਹਾ, ਉੱਥੇ ਇਹੋ ਜਿਹੇ ਜਿਹੜੇ ਯੁਵਾ ਵਰਗ ਦੇ ਜਿਹੜੇ ਸਾਡੇ ਭਰਾ ਨੇ, ਉਹ ਹਰ ਸਾਲ ਹੀ ਬਰਥਡੇ ਅੱਜ ਕੋਈ ਪਾਰਟੀਆਂ ਕਰਕੇ ਮਨਾਉਂਦਾ, ਕੋਈ ਕੇਕ ਕੱਟ ਕੇ ਮਨਾਉਂਦਾ, ਕੋਈ ਹਰ ਤਰ੍ਹਾਂ ਦੇ ਕੰਮ ਕਰਦਾ। ਪਰ ਸੋਨੂੰ ਭਾਰਦਵਾਜ ਇੱਕ ਸਾਡੇ ਲੁਧਿਆਣੇ ਦੇ ਲੋਕਾਂ ਲਈ, ਪੰਜਾਬ ਲਈ ਇੱਕ ਬਹੁਤ ਅੱਛਾ ਮੈਸੇਜ ਹੈ ਕਿ ਆਪਣੇ ਜਨਮ ਦਿਨ ਤੇ ਕਦੀ ਕ੍ਰਿਕਟ ਟੂਰਨਾਮੈਂਟ ਕਰਾਉਣਾ, ਕਦੀ ਬਲੱਡ ਡੋਨੇਸ਼ਨ ਕੈਂਪ ਲਗਾਉਣਾ, ਕਦੀ ਕਿਸੇ ਦਾ ਲੰਗਰ ਕਰਾ ਦੇਣਾ। ਅਤੇ ਉਹਦੇ ਨਾਲ ਨਾਲ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਸਾਨੂੰ ਵੀ ਇਹਨਾਂ ਤੋਂ ਕੋਈ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਸੋਨੂੰ ਭਾਰਦਵਾਜ ਨੇ ਆਪਣਾ ਜੀਵਨ ਲੋਕਾਂ ਦੀ ਭਲਾਈ ਲਈ ਲਾਇਆ ਹੈ, ਸਾਨੂੰ ਸਭ ਨੂੰ ਉਹਨਾਂ ਦੀ ਭਲਾਈ ਲਈ ਆਪਣਾ ਜੀਵਨ ਲਾਉਣਾ ਚਾਹੀਦਾ।
ਇਸੇ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ।
ਹਰ ਬੰਦੇ ਨੂੰ ਕਰਨੇ ਚਾਹੀਦੇ ਆ ਜੀ।
ਜਿਹੜੇ ਲੋਕ ਬਲੱਡ ਦੇਣ ਤੋਂ ਡਰਦੇ, ਕੀ ਮੈਸੇਜ ਦੋਗੇ?
ਨਹੀਂ ਨਹੀਂ, ਬਲੱਡ ਦੇਣ 'ਚ ਕੋਈ ਨਹੀਂ, ਬਲੱਡ ਤਾਂ ਸਰਕੂਲੇਟ ਹੈ, ਬਲੱਡ 40-45 ਦਿਨ ਬਾਅਦ ਬਲੱਡ ਆਪਣੇ ਆਪ ਬਣ ਜਾਂਦਾ ਹੈ ਤੇ ਇਸ 'ਚ ਡਰਨ ਦੀ ਕੋਈ ਲੋੜ ਨਹੀਂ। ਲੋਕਾਂ ਨੂੰ ਵੱਧ ਚੜ੍ਹ ਕੇ ਬਲੱਡ ਦਾਨ ਜਿੰਨਾ ਕਰ ਸਕਦੇ ਓਨਾ ਕਰਨ, ਬਲੱਡ ਆਪਣੇ ਆਪ ਬਣਦਾ। ਇਹ ਤਾਂ ਡਾਕਟਰ ਵੀ ਕਹਿੰਦੇ ਕਿ ਹਰ 3-4 ਮਹੀਨੇ ਬਾਅਦ, 6 ਸਾਲ 'ਚ ਦੋ ਵਾਰ ਤੁਹਾਨੂੰ ਬਲੱਡ ਦੇਣਾ ਚਾਹੀਦਾ, ਚਾਹੇ ਡਾਕਟਰ ਦੀ ਸਲਾਹ ਲੈ ਲੈਣ।
ਵੱਡੀ ਗਿਣਤੀ ਨਾਲ ਆਪਣੇ ਸਾਥੀਆਂ ਨਾਲ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ ਇੱਥੇ?
ਮੇਰੇ ਹਿਸਾਬ ਨਾਲ ਸਰ, ਮੈਂ ਤਾਂ ਘੱਟੋ ਘੱਟ 45 ਤੋਂ 47 ਵਾਰ ਮੇਰੇ ਹਿਸਾਬ ਨਾਲ ਮੈਂ ਬਲੱਡ ਦੇ ਚੁੱਕਾ ਹੋਊਂਗਾ। ਅਤੇ ਮੈਨੂੰ ਯਾਦ ਹੈ, ਮੈਂ 8th class ਸੀ ਜਦੋਂ ਪਹਿਲੀ ਵਾਰ ਬਲੱਡ ਦਿੱਤਾ ਆਪਾਂ, ਹਾਂ, ਤੇ ਮੇਰੀ ਸਭ ਨੂੰ ਸੰਦੇਸ਼ ਹੈ, ਚਾਹੇ ਛੋਟਾ ਚਾਹੇ ਵੱਡਾ, ਜਿਹੜਾ ਬਾਲਗ ਆ ਉਹਨੂੰ ਬਲੱਡ ਦੇਣਾ ਚਾਹੀਦਾ।
ਕਿੰਨਵਾਂ ਬਲੱਡ ਡੋਨੇਸ਼ਨ ਹੈ?
ਭਾਰਦਵਾਜ ਬਰਥਡੇ ਪਹੁੰਚੇ ਬਸ।
ਫਾਊਂਡੇਸ਼ਨ ਵੱਲੋਂ ਬਲੱਡ ਕੈਂਪ ਦਾ ਬੋਲ ਬਸ।
ਸਾਨੀ ਸਾਹਿਬ ਭਾਈ ਭਾਰਦਵਾਜ ਬਰਥਡੇ ਸਰ ਪਹੁੰਚੇ, ਬਲੱਡ ਕੈਂਪ ਲਗਾਇਆ, ਕਿਸ ਤਰ੍ਹਾਂ ਦੇਖਦੇ ਹੋ?
ਆਸ਼ੀਸ਼ ਫਾਊਂਡੇਸ਼ਨ ਵੱਲੋਂ ਹਰ ਸਾਲ ਦੀ ਤਰ੍ਹਾਂ ਸਾਡੇ ਛੋਟਾ ਵੀਰ ਸੋਨੂੰ ਭਾਰਦਵਾਜ ਦੇ ਜਨਮ ਦਿਨ ਦੇ ਉੱਤੇ ਜਿਹੜਾ ਸਮਾਜ ਸੇਵੀ ਦਾ ਕੰਮ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ ਲੁਧਿਆਣਾ ਦੇ ਵਿੱਚ, ਉਹਨਾਂ ਨੂੰ ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਅਸੀਂ ਯੂਥ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿੱਦਾਂ ਸੋਨੂੰ ਭਾਰਦਵਾਜ ਆਪਣੇ ਹਰ ਜਨਮ ਦਿਨ ਦੇ ਉੱਤੇ ਸਮਾਜ ਭਲਾਈ ਦਾ ਕੰਮ ਕਰਦੇ ਨੇ, ਕਦੀ ਬਲੱਡ ਡੋਨੇਸ਼ਨ ਕੈਂਪ ਹੁੰਦਾ ਹੈ, ਕਦੀ ਕ੍ਰਿਕਟ ਟੂਰਨਾਮੈਂਟ ਹੁੰਦਾ, ਪ੍ਰੋਤਸਾਹਿਤ ਕਰਦੇ ਨੇ ਯੁਵਾਵਾਂ ਨੂੰ ਵੀ ਚੰਗੇ ਕੰਮਾਂ ਵੱਲ ਲੱਗੀਏ। ਤੇ ਸਾਰੇ ਯੁਵਾਵਾਂ ਨੂੰ ਇਹੀ ਸੰਦੇਸ਼ ਹੈ ਵੀ ਤੁਸੀਂ ਆਪਣੇ ਜਨਮ ਦਿਨ ਦੇ ਉੱਤੇ ਪਾਰਟੀ ਦੀ ਜਗ੍ਹਾ ਜੇ ਇਹੀ ਸਮਾਜ ਭਲਾਈ ਦੇ ਕੰਮ ਜਾਂ ਧਾਰਮਿਕ ਕੰਮ ਦੇ ਆਪਾਂ ਅੜਿੱਕੇ ਲੱਗੀਏ ਤਾਂ ਜ਼ਿਆਦਾ ਵਧੀਆ। ਸੋ ਇੱਕ ਵਾਰ ਫਿਰ ਤੋਂ ਸਾਰੇ ਦੇਸ਼ ਵਾਸੀਆਂ ਨੂੰ ਮੈਂ ਪ੍ਰੋਤਸਾਹਿਤ ਕਰੂੰਗਾ ਵੀ ਬਲੱਡ ਡੋਨੇਸ਼ਨ ਕੈਂਪ, ਖੂਨਦਾਨ ਕੈਂਪ ਜਿਹੜਾ ਦੁਨੀਆ ਦੇ ਵਿੱਚ ਸਭ ਨਾਲੋਂ ਵੱਡਾ ਦਾਨ ਮੰਨਿਆ ਜਾਂਦਾ, ਸਭ ਨਾਲੋਂ ਵੱਡਾ ਮੱਤ ਮੰਨਿਆ ਜਾਂਦਾ, ਉਹਨੂੰ ਆਪਾਂ ਲੋਕ ਭਲਾਈ ਵਾਸਤੇ ਵੱਧ ਚੜ੍ਹ ਕੇ ਜਿੱਥੇ ਵੀ ਖੂਨਦਾਨ ਲੱਗਦਾ ਉੱਥੇ ਵੱਧ ਚੜ੍ਹ ਕੇ ਸਾਨੂੰ ਹਿੱਸਾ ਲੈਣਾ ਚਾਹੀਦਾ। ਭਾਰਦਵਾਜ ਨੂੰ ਜਨਮ ਦਿਨ ਦੀ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈ।
ਜੈ ਮਾਤਾ ਦੀ, ਜੈ ਸ਼੍ਰੀ ਰਾਧੇ। ਅੱਜ ਸਾਡੇ ਭਰਾ ਸੋਨੂੰ ਭਾਰਦਵਾਜ ਜੀ ਦਾ ਜਨਮ ਦਿਨ ਦੇ ਮੌਕੇ ਤੇ ਅੱਜ ਖਾਸ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਤੇ ਮੈਂ ਉਹਨਾਂ ਨੂੰ ਪਹਿਲਾਂ ਤਾਂ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਹੀ ਜਿਹੜਾ ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਬਲੱਡ ਡੋਨੇਸ਼ਨ ਕੈਂਪ ਦਾ, ਤੇ ਇਹ ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਹੁੰਦੀ ਹੈ ਔਰ ਜ਼ਰੂਰਤ ਪੈਣ 'ਤੇ ਉਹਨਾਂ ਨੂੰ ਬਲੱਡ ਨਹੀਂ ਮਿਲਦਾ। ਇਹ ਬਹੁਤ ਹੀ ਵਧੀਆ ਇੱਕ ਉਪਰਾਲਾ ਹੈ ਤੇ ਮੈਂ ਇਹਨਾਂ ਦੇ ਸੋਨੂੰ ਭਾਰਦਵਾਜ ਜੀ ਤੇ ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਔਰ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਜੈ ਮਾਤਾ।
ਨਸ਼ੇ ਬੀੜਨ ਨੂੰ ਕੀ ਮੈਸੇਜ ਦੋਗੇ?
ਦੇਖੋ, ਜਿਹੜੇ ਅੱਜ ਕੱਲ੍ਹ ਸਾਡੇ ਪੰਜਾਬ 'ਚ ਜਿਵੇਂ ਨਸ਼ਾ ਬਹੁਤ ਫੈਲਿਆ ਹੋਇਆ, ਤੇ ਮੈਂ ਤਾਂ ਉਹਨਾਂ ਨੂੰ ਕਹਾਂਗਾ ਕਿ ਨਸ਼ੇ ਨੂੰ ਛੱਡ ਕੇ ਤੁਸੀਂ ਇਹ ਸੋਨੂੰ ਭਾਰਦਵਾਜ ਜੀ ਤੋਂ ਇਹ ਚੀਜ਼ ਸਿੱਖੋ ਕਿ ਬਲੱਡ ਡੋਨੇਸ਼ਨ ਕੈਂਪ ਜਿਹੜਾ ਉਹਨਾਂ ਨੇ ਲਗਾਇਆ ਹੈ ਔਰ ਵਧੀਆ ਇੱਦਾਂ ਦੇ ਉਪਰਾਲੇ ਕਰੋ। ਮੈਂ ਤਾਂ ਇਹੀ ਕਹੂੰਗਾ।
ਜਿਹੜੇ ਲੋਕ ਬਲੱਡ ਦੇਣ ਤੋਂ ਡਰਦੇ, ਕੀ ਮੈਸੇਜ ਹੈ?
ਨਹੀਂ, ਇਹਦੇ ਵਿੱਚ ਕੋਈ ਇਹ ਗੱਲ ਨਹੀਂ, ਇਹ ਤਾਂ ਬਹੁਤ ਵਧੀਆ, ਇਹ ਤਾਂ ਪੁੰਨ ਦਾ ਕੰਮ ਹੈ, ਇਹਦੇ ਵਿੱਚ ਡਰਨ ਦੀ ਤਾਂ ਲੋੜ ਹੀ ਨਹੀਂ ਹੈ, ਬਹੁਤ ਵੱਡਾ ਪੁੰਨ ਦਾ ਕੰਮ ਹੈ। ਤੇ ਮੈਂ ਤਾਂ ਕਹੂੰਗਾ ਕਿ ਵੱਧ ਚੜ੍ਹ ਕੇ ਅੱਜ ਦੇ ਕੈਂਪ 'ਤੇ ਯੋਗਦਾਨ ਦਿਓ। ਜੈ ਮਾਤਾ ਦੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵੱਡੇ ਭਰਾ ਸੋਨੂੰ ਭਾਰਦਵਾਜ ਜੀ ਦਾ ਜਨਮ ਦਿਨ ਹੈ। ਅਸੀਸ ਫਾਊਂਡੇਸ਼ਨ ਵੱਲੋਂ ਅੱਜ ਜਿਹੜਾ ਸੋਨੂੰ ਜੀ ਨੇ ਇਹ ਉਪਰਾਲਾ ਕੀਤਾ ਹੈ ਬਲੱਡ ਕੈਂਪ ਦਾ, ਮੈਂ ਕਹਿੰਦਾ ਅੱਜ ਕੱਲ੍ਹ ਬਹੁਤ ਵੱਡਾ ਇਹ ਸਮਾਜ ਨੂੰ ਮੈਸੇਜ ਆਉਂਦਾ ਹੈ ਕਿ ਆਪਣੇ ਜਨਮ ਦਿਨ 'ਤੇ ਹਰ ਇੱਕ ਨੂੰ ਵੱਧ ਚੜ੍ਹ ਕੇ ਜ਼ਰੂਰਤਮੰਦ, ਜਿਹੜਾ ਕਿ ਬਲੱਡ ਕਿਸੇ ਫੈਕਟਰੀ ਦੇ ਵਿੱਚ, ਕਿਸੇ ਘਰ ਦੇ ਵਿੱਚ, ਕਿਸੇ ਦੁਕਾਨ ਦੇ ਵਿੱਚ ਨਹੀਂ ਮਿਲਦਾ, ਉਹ ਸਾਡੇ ਵਿੱਚ ਹੀ ਪਾਇਆ ਜਾਂਦਾ ਹੈ। ਆਪਣੇ ਜਨਮ ਦਿਨ ਦੇ ਰੂਪ ਦੇ ਵਿੱਚ ਉਹਨਾਂ ਨੇ ਇਹ ਬਲੱਡ ਕੈਂਪ ਲਗਾਇਆ। ਮੈਂ ਕਹਿੰਦਾ ਬਹੁਤ ਹੀ ਵੱਡਾ ਇਹ ਉਪਰਾਲਾ ਕੀਤਾ ਹੈ ਔਰ ਸਾਰੇ ਯੂਥ ਨੂੰ ਇਹੀ ਸੰਦੇਸ਼ ਦਿੰਦੇ ਹਾਂ ਕਿ ਤੁਸੀਂ ਵੀ ਆਪਣੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇੱਦਾਂ ਦਾ ਹੀ ਸਮਾਜ ਦੇ ਵਿੱਚ ਅੱਛਾ ਕਾਰਜ ਕਰੋ, ਜਿਹਦੇ ਵਿੱਚ ਦੂਸਰਿਆਂ ਨੂੰ ਆਪਾਂ ਜ਼ਰੂਰਤਮੰਦ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ ਉਹਨਾਂ ਦੇ ਅਸੀਂ ਕੰਮ ਆਈਏ, ਉਹਨਾਂ ਦਾ ਜੀਵਨ ਸਫਲ ਕਰ ਸਕੀਏ। ਮੈਂ ਇੱਕ ਵਾਰੀ ਸੋਨੂੰ ਜੀ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਹਾਂਜੀ ਪ੍ਰਧਾਨ ਜੀ, ਅੱਜ ਭਾਰਦਵਾਜ ਬਰਥਡੇ ਦੇ ਸਰ ਪਹੁੰਚੇ ਹੋ, ਉਹਨਾਂ ਜਨਮ ਦਿਨ ਤੇ ਸਰ ਬਲੱਡ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ?
ਸੋਨੂੰ ਭਾਰਦਵਾਜ ਸਾਡਾ ਸਮਾਜ ਦਾ ਹੀਰਾ ਔਰ ਇੱਕ ਵਧੀਆ ਦਿਸ਼ਾ ਦਿੰਦਾ ਸਾਰੇ ਸਮਾਜ ਨੂੰ ਕਿ ਆਪਣੇ ਜਨਮ ਦਿਨ ਦੇ ਮੌਕੇ ਤੇ ਖੂਨਦਾਨ ਕਰਕੇ ਲੋਕਾਂ ਨੂੰ ਪ੍ਰੇਰਿਤ ਕਰਕੇ ਸਮਾਜ ਦੇ ਵਿੱਚ ਲੋਕਾਂ ਦੇ ਲਈ ਇੱਕ ਐਸੀ ਵਿਰਾਸਤ, ਇੱਕ ਐਸੀ ਦੇਣ ਦਿੰਦਾ ਜਿਹਦੀ ਬਹੁਤ ਵੱਡੀ ਜ਼ਰੂਰਤ ਆ, ਕਿਉਂਕਿ ਆਖਿਆ ਜਾਂਦਾ ਵੀ ਖੂਨਦਾਨ ਸਭ ਤੋਂ ਵੱਡਾ ਔਰ ਮਹਾਨ ਦਾਨ ਆ।
ਜੀ। ਜੀ। ਮਹਾਦਾਨ।
ਸੋ ਉਹਦੇ ਲਈ ਉਹ ਉਪਰਾਲਾ ਕਰਦਾ, ਮੈਂ ਉਹਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਵੀ ਉਹਨੂੰ ਲੰਬੀ ਉਮਰ ਦੇਵੇ ਔਰ ਇਸੇ ਢੰਗ ਦੇ ਨਾਲ ਸਮਾਜ 'ਚ ਜਾਗਰਤੀ ਲਿਆਉਣ ਲਈ ਇਹੋ ਜਿਹਾ ਨੌਜਵਾਨ ਵਰਗ ਹਮੇਸ਼ਾ ਕੰਮ ਕਰਦਾ ਰਹੇ ਔਰ ਅੱਗੇ ਵੱਧ ਕੇ ਸਮਾਜ ਦੇ ਲਈ ਕੰਮ ਕਰਦਾ ਰਹੇ। ਉਹਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ।
ਨਸ਼ਾ ਪੀੜਤ ਨੂੰ ਕੀ ਮੈਸੇਜ ਦੋਗੇ ਸਰ?
ਦੇਖੋ, ਨਸ਼ਾ ਤਾਂ ਇੱਕ ਸਾਡੇ 'ਤੇ ਉਹ ਬਣ ਗਿਆ, ਸਾਡੇ ਜੀਵਨ 'ਚ ਇੱਕ ਘੁਣ ਦੀ ਤਰ੍ਹਾਂ ਲੱਗ ਗਿਆ ਔਰ ਇਹਨੂੰ ਜਿਸ ਢੰਗ ਦੇ ਨਾਲ ਪ੍ਰਸਾਰਿਤ ਕੀਤਾ ਜਾ ਰਿਹਾ, ਅੱਜ ਦਾ ਮੌਕਾ ਖੁਸ਼ੀ ਦਾ, ਮੈਂ ਇਸ ਕਰਕੇ ਇਹ 'ਤੇ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ, ਲੇਕਿਨ ਇਹਨੂੰ ਜਿੰਨਾ ਸਮਾਜ 'ਚ ਬੁਰਾਈ ਸਾਡੇ ਤੋਂ ਦੂਰ ਹੋਊਗੀ, ਉਨੇ ਸਾਡੇ ਆਉਣ ਵਾਲੇ ਸਮਾਜ ਦੇ ਲਈ, ਸਾਡੇ ਦੇਸ਼ ਦੇ ਭਵਿੱਖ ਲਈ, ਪੰਜਾਬੀਆਂ ਦੇ ਭਵਿੱਖ ਲਈ, ਸਾਡੇ ਬੱਚਿਆਂ ਦੇ ਲਈ ਉਨੀ ਹੀ ਜ਼ਰੂਰੀ ਹੈ।
ਜੀ। ਸਰ ਜੇ ਦੇਖਿਆ ਸਰ, ਯੂਪੀ ਦੇ ਵਿੱਚ ਸਰ ਬੁਲਡੋਜ਼ਰ ਚੱਲਿਆ ਸੀ ਸਰ, ਹੁਣ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸ਼ੁਰੂਆਤ ਕੀਤੀ, ਕਿਸ ਤਰ੍ਹਾਂ ਦੇਖਦੇ ਹੋ ਜੀ ਨੂੰ?
ਕਹਿੰਦੇ ਵੀ ਦੇਰ ਆਏ ਦਰੁਸਤ ਆਏ। ਹੁਣ ਤੁਸੀਂ ਗੱਲ ਹਟਦੇ ਨਹੀਂ ਤਾਂ ਮੈਂ ਤੁਹਾਨੂੰ ਜ਼ਰੂਰ ਜਵਾਬ ਦਊਂਗਾ। 24 ਘੰਟੇ ਮੰਗੇ ਸੀ ਉਹਨਾਂ ਨੇ ਔਰ 3 ਸਾਲ ਬਾਅਦ ਉਹਨਾਂ ਨੂੰ 24 ਘੰਟੇ ਯਾਦ ਆਏ ਨੇ, ਠੀਕ ਹੈ ਨਾ?
ਜੀ।
ਹੁਣ ਉਹ ਮੀਟਿੰਗਾਂ ਕਰ ਰਹੇ ਨੇ, ਕਹਿੰਦੇ ਅਸੀਂ ਮੈਸੇਜ ਦੇਣਾ।
ਜੀ।
ਮੈਂ ਇੱਕ ਬੇਨਤੀ ਕਰਦਾ, ਨਸ਼ਾ ਖਤਮ ਕਰਨਾ ਨਾ ਤੇ ਪਹਿਲਾਂ ਮੁੱਖ ਮੰਤਰੀ ਸਾਹਿਬ ਆਪਣਾ ਡੋਪ ਟੈਸਟ ਕਰਾ ਕੇ ਮੀਟਿੰਗ 'ਚ ਬੈਠਣ ਵੀ ਜਿਹੜੇ ਅਸੀਂ ਬੈਠ ਰਹੇ ਹਾਂ, ਅਸੀਂ ਨਸ਼ੇ ਤੋਂ ਹਟ ਕੇ ਆ, ਫਿਰ ਮੈਸੇਜ ਥੱਲੇ ਤੱਕ ਜਾਂਦਾ।
ਜੀ।
ਕਿਉਂਕਿ ਉਸ ਸੰਤ ਦੀ ਕਥਾ ਤਾਂ ਸਾਰੇ ਸੁਣਾਉਂਦੇ ਨੇ ਨਾ, ਭਗਵੰਤ ਮਾਨ ਜੀ ਬਹੁਤ ਵੱਡੀਆਂ ਵੱਡੀਆਂ ਕਹਾਵਤਾਂ ਸੁਣਾਉਂਦੇ ਹੁੰਦੇ ਨੇ ਬਈ ਬਾਬੇ ਕੋਲ ਗਏ ਜੀ, ਉਹਨਾਂ ਨੂੰ ਕਿਹਾ ਗੁੜ ਛੱਡ ਦੇ, ਮਾਤਾ ਕਹਿੰਦੀ ਮੇਰੇ ਬੱਚੇ ਨੂੰ ਕਹਿ ਦਿਓ, ਤੇ ਉਹ ਕਹਿੰਦੇ ਭਾਈ ਕੱਲ੍ਹ ਆਈ।
ਜੀ। ਜੀ। ਹੂੰ।
ਅਗਲੇ ਦਿਨ ਕਹਿੰਦਾ ਪੁੱਤਰ ਗੁੜ ਖਾਣਾ ਛੱਡ ਦੀ, ਕਹਿੰਦੀ ਕੱਲ੍ਹ ਵੀ ਕਹਿ ਸਕਦੀ, ਕਹਿੰਦਾ ਕੱਲ੍ਹ ਮੈਂ ਆਪ ਖਾਂਦਾ ਸੀ। ਸੋ ਮੇਰੀ ਬੇਨਤੀ ਇਹ ਆ ਵੀ ਤੁਸੀਂ 24 ਘੰਟੇ ਦਾ ਕਿਹਾ ਸੀਗਾ ਤੇ ਹੁਣ 3 ਸਾਲ ਬਾਅਦ ਹਜੇ ਦਿਸ਼ਾ ਨਿਰਦੇਸ਼ ਦੇ ਰਹੇ ਹੋ। ਕੋਈ ਮਾਡਲ ਅਪਣਾਓ, ਪੰਜਾਬ ਨੂੰ ਮੁਕਤ ਕਰੋ ਔਰ ਪੰਜਾਬ ਦੀ ਸੇਵਾ ਕਰੋ, ਪੰਜਾਬੀਅਤ ਦੀ ਸੇਵਾ ਕਰੋ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਐਡਵੋਕੇਟ ਗੋਪਾਲ ਸਿੰਘ, ਚੇਅਰਮੈਨ ਯੂਥ ਬਲੱਡ ਡੋਨਰ ਤੋਂ। ਅੱਜ ਸੋਨੂੰ ਭਾਰਦਵਾਜ ਜੀ ਨੇ ਜਿਹੜਾ ਇੱਕ ਆਪਣੇ ਬਰਥਡੇ ਦੇ ਉੱਤੇ ਬਲੱਡ ਕੈਂਪ ਲਗਾ ਕੇ ਆਪਣਾ ਬਰਥਡੇ ਸੈਲੀਬ੍ਰੇਟ ਕੀਤਾ ਵਾ, ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈਗਾ ਵਾ। ਅਸੀਂ ਵੈਸੇ ਸਾਰੇ ਜਿਹੜੇ ਬਲੱਡ ਕੋਆਰਡੀਨੇਟਰ ਹੈਗੇ ਆ, ਇਸ ਤਰ੍ਹਾਂ ਹੀ ਆਪਣੇ ਬਰਥਡੇ ਸੈਲੀਬ੍ਰੇਟ ਕਰਦੇ ਹੈਗੇ ਆ। ਬਾਕੀ ਭਾਜੀ ਨੇ ਪੁੱਛਿਆ ਸੀਗਾ ਕਿ ਜਿਹੜੇ ਲੋਕੀ ਬਲੱਡ ਨਹੀਂ ਦਿੰਦੇ ਹੈਗੇ, ਉਹਨਾਂ ਵਾਸਤੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇੱਕ ਵਾਰੀ ਨਾ ਬਲੱਡ ਦੇ ਕੇ ਦੇਖੋ। ਮੇਰੇ ਕੇ ਤਾਂ ਸਿਰਫ ਇੱਕ ਵਾਰੀ ਬਲੱਡ ਦੇਣਾ ਵਾ, ਮੈਂ ਦੂਜੀ ਵਾਰੀ ਨਹੀਂ ਕਹਿੰਦਾ, ਕਿਉਂਕਿ ਦੂਜੀ ਵਾਰੀ ਤੁਸੀਂ ਆਪੇ ਆ ਜਾਣਾ ਅੱਗੇ, ਕਿਉਂਕਿ ਇਹਦੇ ਨਾਲ ਕੁਝ ਵੀ ਫਰਕ ਨਹੀਂ ਪੈਂਦਾ ਹੈਗਾ ਔਰ ਸਾਡੇ ਸਰੀਰ ਦੇ ਵਿੱਚ ਸਾਨੂੰ ਚੁਸਤੀ ਫੁਰਤੀ ਆ ਜਾਂਦੀ ਹੈ। ਕਈ ਛੋਟੀ ਛੋਟੀਆਂ ਬਿਮਾਰੀਆਂ ਜਿਹੜੀਆਂ ਨੇ ਬਲੱਡ ਗਾੜਾ ਹੋਣ ਵਾਲੀਆਂ, ਉਹ ਸਹੀ ਹੋ ਜਾਂਦੀਆਂ ਨੇ ਤੇ ਤੁਹਾਨੂੰ ਅੰਦਰੋਂ ਇੱਕ ਬੜੀ ਵਧੀਆ ਫੀਲਿੰਗ ਆਉਂਦੀ ਹੈ ਕਿ ਹਾਂ, ਅਸੀਂ ਜੇ ਜ਼ਿੰਦਗੀ 'ਚ ਕਦੇ ਇੱਕ ਚੰਗਾ ਕੰਮ ਨਹੀਂ ਨਾ ਕੀਤਾ ਤਾਂ ਤੁਸੀਂ ਬਲੱਡ ਦੇ ਕੇ ਦੇਖੋ, ਤੁਹਾਨੂੰ ਬਹੁਤ ਸ਼ਾਂਤੀ ਵੀ ਮਿਲੇਗੀ ਔਰ ਵਧੀਆ ਵੀ ਅਹਿਸਾਸ ਹੋਏਗਾ। ਔਰ ਸਿਰਫ ਇੱਕ ਵਾਰੀ ਬਲੱਡ ਦੇ ਕੇ ਦੇਖੋ, ਮੈਂ ਦੂਜੀ ਵਾਰੀ ਨਹੀਂ ਕਹਿੰਦਾ, ਦੂਜੀ ਵਾਰ ਤੁਸੀਂ ਆਪੇ ਆਓਗੇ 3 ਮਹੀਨੇ ਬਾਅਦ, ਤਾਂ ਇਹ ਬਲੱਡ ਦੇਣਾ ਬਹੁਤ ਵਧੀਆ ਗੱਲ ਆ।
ਸਰ, ਇਹ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਤੁਹਾਡੀ ਕਿਹੜੀ ਸੰਸਥਾ ਹੈ, ਬੰਦੇ ਨੂੰ ਕਿੱਦਾਂ ਲੋੜ ਦਿੱਤੀ?
ਜੇ ਤੁਹਾਨੂੰ ਜ਼ਰੂਰਤ ਪੈਂਦੀ ਹੈਗੀ ਹੈ, ਮੈਂ Youth Blood Donor Organisation and Welfare Society ਤੋਂ ਹੈਗਾ ਵਾ। 9417297920 ਮੇਰਾ ਨੰਬਰ ਹੈਗਾ ਵਾ। ਤੁਸੀਂ ਰਾਤ ਨੂੰ, ਦਿਨ ਨੂੰ, ਜਦੋਂ ਮਰਜ਼ੀ ਫੋਨ ਕਰ ਸਕਦੇ ਹੋ। ਤੇ ਇੱਕ ਮੈਂ ਹੋਰ ਬੇਨਤੀ ਕਰਾਂਗਾ ਕਿ ਸਾਨੂੰ ਫੋਨ ਕਰਨ ਤੋਂ ਪਹਿਲਾਂ ਇੱਕ ਵਾਰੀ ਇਹ ਜ਼ਰੂਰ ਕਹਿ ਲਿਓ ਕਿ ਕਿਤੇ ਤੁਹਾਡੀ ਫੈਮਿਲੀ ਦੇ ਵਿੱਚੋਂ ਬਲੱਡ ਦਿੱਤਾ ਵਾ ਕਿ ਨਹੀਂ ਦਿੱਤਾ। ਸਾਡੀ ਪਹਿਲੀ ਕੋਸ਼ਿਸ਼ ਹੁੰਦੀ ਕਿ ਤੁਸੀਂ ਆਪਣੀ ਫੈਮਿਲੀ ਵਿੱਚੋਂ ਬਲੱਡ ਦੇਵੋ, ਤੁਹਾਡਾ ਵੀ ਫਰਜ਼ ਬਣਦਾ। ਮੇਰਾ ਕੋਈ ਠੇਕਾ ਨਹੀਂ ਲਿਆ ਹੋਇਆ ਕਿ ਮੈਂ ਸਾਰੇ ਸ਼ਹਿਰ ਵਾਸਤੇ ਬਲੱਡ ਦਿੰਦਾ ਫਿਰਾਂ ਜਾਂ ਮੈਂ ਲੋਕਾਂ ਨੂੰ ਕਹਿੰਦਾ ਫਿਰ ਅੱਧੀ ਰਾਤੀ ਫੋਨ ਕਰ ਕਰਕੇ ਕਿ ਬਲੱਡ ਦੇ ਦਿਓ। ਸੋ ਬਹੁਤ ਲੋਕੀ ਕਹਿ ਦਿੰਦੇ ਆ ਕਿ ਜੇ ਤੁਸੀਂ ਸਾਨੂੰ ਵੀ ਬਲੱਡ ਦੇਣਾ ਤਾਂ ਤੁਹਾਨੂੰ ਐਨਜੀਓ ਖੋਲ੍ਹ ਕੇ ਬੈਠਣ ਦਾ ਕੀ ਫਾਇਦਾ? ਅਸੀਂ ਕੋਈ ਐਨਜੀਓ ਖੋਲ੍ਹ ਕੇ ਨਹੀਂ ਬੈਠੇ ਹੋਏ, ਅਸੀਂ ਕਿਸੇ ਬਾਪ ਦੇ ਨੌਕਰ ਨਹੀਂ ਰੱਖੇ ਹੋਏ। ਅਸੀਂ ਕਹਿੰਦੇ ਕਿ ਪਹਿਲਾਂ ਤੁਸੀਂ ਆਪਣੀ ਫੈਮਿਲੀ ਵਿੱਚੋਂ ਬਲੱਡ ਦੇਵੋ, ਫਿਰ ਅਸੀਂ ਬੈਠੇ ਹਾਂ। ਜੇ ਅਸੀਂ ਫਿਰ ਨਹੀਂ ਦਿੰਦੇ ਹੈਗੇ, ਫਿਰ ਸਾਨੂੰ ਕਹੋ। ਅਸੀਂ ਸਾਰਿਆਂ ਦੇ ਭੈਣ ਭਰਾ ਵਾਂ, ਸਾਰਿਆਂ ਦੇ ਦੁੱਖ ਸੁੱਖ ਵਿੱਚ ਖੜ੍ਹੇ ਹਾਂ। ਮੈਂ ਆਪਣਾ ਭਰਾ ਖੋਇਆ ਵਾ। ਮੈਨੂੰ ਅੱਜ ਤੋਂ 30 ਸਾਲ ਪਹਿਲਾਂ ਮੈਂ ਜਦੋਂ ਆਪਣੀ ਬਲੱਡ ਦੀ ਸੇਵਾ ਸ਼ੁਰੂ ਕੀਤੀ ਸੀ, ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ ਬਲੱਡ ਦੀ ਕਮੀ ਪਿੱਛੇ। ਸੋ ਉਸ ਤੋਂ ਬਾਅਦ ਵਿੱਚ ਹੀ ਮੈਂ ਸੇਵਾ ਸ਼ੁਰੂ ਕੀਤੀ ਸੀ। ਮੈਂ ਰੋਜ਼ ਇਹੀ ਸ਼ੁਰੂ ਕਰਕੇ ਸੇਵਾ ਕਰਦਾ ਕਿ ਅੱਜ ਪਹਿਲੀ ਵਾਰੀ ਆ। ਸੋ ਆਪਣੀ ਫੈਮਿਲੀ ਨੂੰ ਖੁਦ ਬਲੱਡ ਦਿਓ, ਸਾਡਾ ਸਾਥ ਦਿਓ। ਜੈ ਹਿੰਦ।
ਸਰ, ਕੋਈ ਚਾਰਜੇਸ ਵਗੈਰਾ ਲਿੱਤੇ ਜਾਣਗੇ?
ਨਹੀਂ।
ਪੈਸੇ ਪੂਸੇ ਵਗੈਰਾ?
ਅਸੀਂ ਹਾਂ ਇਹ ਵੀ ਗੱਲ ਕਹਿੰਦੇ ਕਿ ਲੋਕੀ ਕਹਿੰਦੇ ਨੇ ਕਿ ਜੇ ਅਸੀਂ ਬਲੱਡ ਦਿੰਦੇ ਆ, ਜੇ ਅਸੀਂ ਫ੍ਰੀ ਦੇ ਵਿੱਚ ਬਲੱਡ ਦਿੰਦੇ ਆ, ਲੇਕਿਨ ਜਦੋਂ ਅਸੀਂ ਬਲੱਡ ਲੈਂਦੇ ਆ ਤਾਂ ਸਾਨੂੰ ਪੈਸੇ ਦੇਣੇ ਪੈਂਦੇ ਆ। ਉਹਦੇ ਵਾਸਤੇ ਮੈਂ ਦੱਸਣਾ ਚਾਹੁੰਦਾ ਕਿ ਜਿਵੇਂ ਫਿਲਮਾਂ ਦੇ ਵਿੱਚ ਦਿਖਾ ਦਿੰਦੇ ਜੀ, ਇੱਕ ਪਾਸੇ ਪਿਓ ਪਿਆ ਹੋਇਆ, ਇੱਕ ਪਾਸੇ ਪੁੱਤ ਪਿਆ ਹੋਇਆ ਜੀ, ਬਲੱਡ ਦੇਈ ਜਾਂਦੇ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ। ਬਲੱਡ ਦੇਣ ਤੋਂ ਬਾਅਦ ਦੇ ਵਿੱਚ ਉਹਦੇ ਪ੍ਰੋਪਰ ਟੈਸਟ ਕੀਤੇ ਜਾਂਦੇ ਨੇ। ਉਹਨਾਂ ਟੈਸਟਾਂ ਦੀ ਇੱਕ ਫੀਸ ਹੁੰਦੀ ਹੈ ਜੋ ਹਰੇਕ ਬਲੱਡ ਬੈਂਕ ਲੈਂਦਾ ਵਾ। ਉਹ ਸਿਰਫ, ਅੱਛਾ, ਮੈਂ ਇਹਨੂੰ ਹੋਰ ਕਲੀਅਰ ਕਰਨਾ ਚਾਹੁੰਦਾ ਵਾ ਕਿ ਜੇ ਤੁਹਾਡੇ ਕੋਲ ਡੋਨਰ ਹੈਗਾ ਵਾ, ਤੁਸੀਂ ਬਲੱਡ ਦਿੰਦੇ ਹੋ ਤੇ ਤਾਂ ਵੀ ਓਨੇ ਦਾ ਹੀ ਹੋਏਗਾ। ਜੇ ਬਲੱਡ ਬੈਂਕ ਦੇ ਕੋਲ ਬਲੱਡ ਹੈਗਾ ਵਾ ਤੇ ਤੁਸੀਂ ਡੋਨਰ ਨਹੀਂ ਦਿੰਦੇ ਤਾਂ ਵੀ ਓਨੇ ਦਾ ਹੋਏਗਾ। ਕਹਿਣ ਦਾ ਮਤਲਬ ਹੈ ਕਿ ਬਲੱਡ ਦੀ ਕੋਈ ਕੀਮਤ ਨਹੀਂ ਹੁੰਦੀ, ਇਹ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਵਾ, ਲੇਕਿਨ ਜਿਹੜੀ ਉਹਦੀ ਟੈਸਟਿੰਗ ਦੀ ਫੀਸ ਹੈਗੀ ਆ, ਉਹ ਜ਼ਰੂਰ ਕਲੈਕਟ ਕੀਤੀ ਜਾਂਦੀ ਆ। ਜੀ ਬਿਲਕੁਲ।